ਸਕੂਲ 'ਚ ਜਿੰਨੇ ਤੁਸੀਂ ਸੱਜਣ ਪਤਵੰਤੇ ਇਕੱਤਰ ਹੋਏ ਹੋ, ਸਾਰਿਆਂ ਦਾ ਸਵਾਗਤ ਹੈ ਜੀ, ਜੀ ਆਇਆਂ ਨੂੰ। ਪਹਿਲਾਂ ਗੁਰੂ ਸਾਹਿਬ ਦੀ ਫਤਿਹ ਦੀ ਸਾਂਝ ਪਾ ਲਈਏ, ਸਾਥ ਸਾਰਿਆਂ ਨੇ ਦੇਣਾ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬਾਨ ਆਏ ਆ, ਨਾਮ ਲੈਣ ਲੱਗਾਂਗੇ ਤਾਂ ਬੜੀ ਦੇਰੀ ਹੋ ਜਾਊਗੀ। ਸੋ ਮੁੱਦੇ ਦੀ ਗੱਲ ਤੇ ਆਉਣੇ ਆ। ਅੱਜ ਜਿਹੜੀ ਗੱਲ ਕਰਨ ਵਾਸਤੇ ਆਪਾਂ ਇਕੱਠੇ ਹੋਏ ਆ, ਮੁੱਦਾ ਨਸ਼ੇ ਦਾ ਹੈ। ਤੇ ਨਸ਼ਾ ਬਹੁਤ ਵੱਡੀ ਅਲਾਮਤ ਹੈ। ਮੈਂ ਹਰ ਪਿੰਡ ਇੱਕ ਗੱਲ ਕਰਦਾ ਹੁੰਨਾ ਕਿ ਨਸ਼ਾ ਭਾਈ ਸਾਹਿਬ ਅੰਨ੍ਹਾ, ਨਸ਼ੇ ਨੂੰ ਦਿਖਦਾ ਨਹੀਂ ਹੁੰਦਾ ਕਿ ਮੈਂ ਕਿਹਦੇ ਘਰੇ ਵੜ ਰਿਹਾ, ਮੈਂ ਅਮੀਰ ਦੇ ਘਰੇ ਵੜ ਰਿਹਾ ਕਿ ਮੈਂ ਗਰੀਬ ਦੇ ਘਰੇ ਵੜ ਰਿਹਾ, ਮੈਂ ਕਿਹਦੇ ਧੀ ਪੁੱਤ ਦੀ ਜ਼ਿੰਦਗੀ ਖਰਾਬ ਕਰ ਰਿਹਾ। ਸੋ ਉਸ ਮੁੱਦੇ ਬਾਰੇ ਸਰਕਾਰ ਨੇ ਜੋ ਮੁਹਿੰਮ ਚਲਾਈ ਹੈ, ਉਹਦੇ ਬਾਰੇ ਕੁਝ ਵਿਚਾਰਾਂ ਸਾਂਝੀਆਂ ਕਰਨ ਤੁਹਾਡੇ ਕੋਲ ਆਏ ਆ। ਆਮ ਤੌਰ ਤੇ ਹਰ ਪਿੰਡ 'ਚ ਲੋਕਾਂ ਦਾ ਨਾ ਇੱਕ ਜਦੋਂ ਵੇਖੀਦਾ ਹੈ, ਉਹਨਾਂ ਨੂੰ ਇਹ ਲੱਗਦਾ ਹੈ ਕਿ ਗੱਲਾਂ ਕਰਨ ਆ ਗਏ, ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਆਏ ਆ ਕਿਉਂਕਿ ਸਾਹਮਣੇ ਬੈਠੇ ਸਾਨੂੰ ਜਦੋਂ ਅਸੀਂ ਦੇਖਦੇ ਹਾਂ, ਸਾਨੂੰ ਚਿਹਰੇ ਦੱਸ ਦਿੰਦੇ ਆ ਕਿ ਤੁਸੀਂ ਲੋਕ ਸੋਚਦੇ ਹੋ ਮਾਈਕ ਤੇ ਖੜ ਕੇ ਬੋਲ ਰਹੇ ਆ, ਫਰਕ ਫੁਰਕ ਥੋੜਾ ਪੈਣਾ। ਕੱਲ ਜੋਧਾ ਭੈਣੀ ਪਿੰਡ ਹੈ ਜੀ, ਬਾਰਡਰ ਦੇ ਉੱਤੇ ਤਾਰਾਂ ਦੇ ਜਮਾਂ ਨਾਲ ਪ੍ਰੋਗਰਾਮ ਸੀ। ਮੰਨ ਕੇ ਚੱਲੋ ਅਸੀਂ ਪੈਲਸ 'ਚ ਸੀ, ਪੈਲਸ ਤੋਂ ਦੋ ਤਿੰਨ ਸੌ ਮੀਟਰ ਤੇ ਤਾਰਾਂ ਦਿਖ ਰਹੀਆਂ ਸੀ। ਬਾਪੂ ਤੁਸੀਂ ਉਮਰ ਦੇ ਵੱਡੇ ਹੋ, ਮੈਂ ਇੱਕ ਤੁਹਾਨੂੰ ਚੀਜ਼ ਦੱਸਦਾ, ਕਹਾਣੀ ਸੁਣਾਉਣੇ ਆ ਜੀ ਇੱਕ, ਬਾਕੀ ਗੱਲ ਫੇਰ ਕਰਦੇ ਆ। ਉਸ ਪਿੰਡ 'ਚ ਨਾ ਜੀ ਦਸ ਮਰੀਜ਼ ਪੋਲੀਓ ਦੇ ਸੀ। ਅੱਜ ਤੋਂ ਤੀਹ ਕੁ ਸਾਲ ਪਹਿਲਾਂ ਅਕਸਰ ਸਾਨੂੰ ਪੋਲੀਓ ਦੇ ਮਰੀਜ਼ ਮਿਲ ਜਾਂਦੇ ਸੀ ਪਿੰਡਾਂ 'ਚ, ਮਿਲਦੇ ਸੀ ਨਾ ਜੀ ਕੇਰੂ ਵਾਲੇ ਵਾਲਿਓ। ਅੱਜ ਆਪਾਂ ਨੂੰ ਪੋਲੀਓ ਦਾ ਮਰੀਜ਼ ਕੋਈ ਨਹੀਂ ਮਿਲਦਾ। ਉਹਦਾ ਕਾਰਨ ਹੈ ਕਿ ਸਰਕਾਰ ਨੇ ਸੋਚਿਆ ਅਸੀਂ ਦੋ ਬੂੰਦਾਂ ਪਿਆਇਆ ਕਰਨੀਆਂ ਐਤਵਾਰ ਦੇ ਐਤਵਾਰ ਤੇ ਪੋਲੀਓ ਖਤਮ। ਉਦੋਂ ਵੀ ਲੋਕਾਂ ਦੇ ਚਿਹਰੇ ਤੇ ਇਹੀ ਗੱਲਾਂ ਸੀ ਕਿ ਯਾਰ ਕਮਾਲ ਹੋ ਗਈ, ਐਵੇਂ ਗੱਲਾਂ ਕਰੀ ਜਾਂਦੇ ਆ, ਆ ਜਾਂਦੇ ਆ, ਇਹ ਕੰਮ ਥੋੜੀ ਹੋਣਾ, ਪੋਲੀਓ ਜਿਹੜਾ ਐਡਾ ਵੱਡਾ ਰੋਗ ਬਣ ਗਿਆ ਇਹਨੇ ਖਤਮ ਥੋੜੀ ਹੋਣਾ। ਪਰ ਅੱਜ ਤੁਸੀਂ ਸਾਰੇ ਗਵਾਹ ਹੋ, ਪੋਲੀਓ ਦਾ ਨਵਾਂ ਮਰੀਜ਼ ਨਹੀਂ ਲੱਭਦਾ। ਸੋ ਇਸੇ ਤਰ੍ਹਾਂ ਇਹ ਨਸ਼ੇ ਦਾ ਹੈ। ਜੇ ਅਸੀਂ ਇਹ ਸੋਚਾਂਗੇ ਕਿ ਨਸ਼ੇ ਦੀ ਜੜ ਪੱਟੀ ਨਹੀਂ ਜਾਣੀ, ਜੜ ਬੜੀ ਛੇਤੀ ਪੱਟੀ ਜਾਊਗੀ, ਕੋਈ ਬਹੁਤਾ ਟਾਈਮ ਨਹੀਂ ਲੱਗਣਾ। ਦੂਜੀ ਗੱਲ, ਵੱਡੇ ਵੀਰ ਹਰਚਰਨ ਜੀ ਬੋਲ ਕੇ ਗਏ ਆ ਕਿ ਇਹਨਾਂ ਦੇ ਪਿੰਡ 'ਚ ਰੋਹੀ ਵਾਲੇ ਕੋਈ ਸ਼ਾਇਦ ਚਿੱਟੇ ਵਾਲਾ ਜਾਂ ਉਸ ਤਰ੍ਹਾਂ ਦੇ ਨਸ਼ੇ ਵਾਲਾ ਕੋਈ ਨਹੀਂ ਗਾ, ਤਾਂ ਬੜੀ ਮੁਬਾਰਕ ਗੱਲ ਹੈ ਜੀ, ਤੁਸੀਂ ਤਾਰੀਫ ਦੇ ਪਾਤਰ ਹੋ। ਮੈਂ ਘਰ ਮੇਰਾ ਨਾਲ ਪਿੰਡ ਹੈ ਜੀ, ਬਹੁਤੇ ਤੁਸੀਂ ਜਾਣਦੇ ਹੋ, ਮੋਹਲਾਂ ਦਾ ਵਸਨੀਕ ਆ ਮੈਂ। ਮੈਂ ਅਕਸਰ ਗੱਲ ਕਰਦਾ ਹੁੰਦਾ ਐਮਐਲਏ ਸਾਹਿਬ ਕਿ ਆਪਣੇ ਇਲਾਕੇ 'ਚ ਤਿੰਨ ਐਸੇ ਪਿੰਡ ਨੇ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਆਪਦੀ ਤਕਦੀਰ ਬਦਲੀ ਹੈ। ਇੱਕ ਰੋਹੀ ਵਾਲਾ ਹੈ, ਦੂਜਾ ਜੈਮਲ ਵਾਲਾ ਹੈ ਤੇ ਤੀਜਾ ਲੱਖੋ ਵਾਲੀ ਹੈ। ਇਹ ਤਿੰਨ ਐਸੇ ਪਿੰਡ ਨੇ ਜਿਨ੍ਹਾਂ ਦੇ ਵਡੇਰਿਆਂ ਨੇ ਵੀ ਬੜੀ ਮਿਹਨਤ ਕੀਤੀ, ਜ਼ਮੀਨਾਂ ਖਰੀਦੀਆਂ, ਅੱਜ ਇਲਾਕਾ ਇੱਥੇ ਜੋ ਸੁੱਖ ਆਰਾਮ ਤੁਸੀਂ ਵੇਖ ਰਹੇ ਹੋ ਉਸੇ ਦੀ ਦੇਣ ਹੈ। ਸੋ ਆਪਦੇ ਪਿੰਡ ਦੇ ਨਾਂ ਤੇ ਇੱਕ ਤਾੜੀ, ਬਜ਼ੁਰਗਾਂ ਦੀ ਮਿਹਨਤ ਨੂੰ ਸਲਾਮ ਕਰਦੀ ਇੱਕ ਤਾੜੀ ਜ਼ਰੂਰ ਮਾਰ ਦਿਓ।
ਅਸੀਂ ਤਾਂ ਨਹੀਂ ਵੇਖਿਆ, ਪਰ ਸਾਡੇ ਬਜ਼ੁਰਗ ਜ਼ਰੂਰ ਦੱਸਦੇ ਨੇ ਕਿ ਜਿਹੜੇ ਵੱਡੇ ਵਡੇਰੇ ਇੱਥੇ ਆਏ ਸੀ, ਇੱਥੇ ਕੀ ਹਾਲਾਤ ਸੀ ਤੇ ਅੱਜ ਪਿੰਡ ਦੀ ਕਿਵੇਂ ਨੁਹਾਰ ਬਦਲ ਗਈ ਹੈ। ਸੋ ਜਦੋਂ ਤੁਸੀਂ ਕਿਸੇ ਟੀਚੇ ਨੂੰ ਪਾਉਣ ਵਾਸਤੇ ਮਿਹਨਤ ਕਰਦੇ ਰਹਿੰਦੇ ਹੋ ਤਾਂ ਪ੍ਰਮਾਤਮਾ ਵੀ ਇੱਕ ਦਿਨ ਫਲ ਲਾਉਂਦਾ ਹੈ। ਦੂਜੀ ਚੀਜ਼, ਬੜੇ ਨੌਜਵਾਨ ਸਾਥੀ ਬੈਠੇ ਨੇ, ਆਮ ਤੌਰ ਤੇ ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਆਪਾਂ ਨੂੰ ਸਵਾਦ ਥੋੜੀ ਆਉਂਦਾ, ਆਪਾਂ ਨੂੰ ਲੱਗਦਾ ਯਾਰ ਕੋਈ ਸਾਡੇ ਕੰਮ ਦੀ ਗੱਲ ਵੀ ਹੋਵੇ। ਤੇ ਪਰ ਮੈਂ ਇੱਕ ਚੀਜ਼ ਕਹਿਣੀ ਚਾਹਣਾ, ਤੁਹਾਡੇ ਹੱਥਾਂ 'ਚ ਨਾ ਆਉਣ ਵਾਲਾ ਭਵਿੱਖ ਹੈ। ਜੇ ਮੈਂ ਹਰ ਥਾਂ ਤੇ ਹਰ ਪਿੰਡ 'ਚ ਇਸ ਗੱਲ ਨੂੰ ਗੱਲ ਨੂੰ ਸਾਬਤ ਕਰਨ ਦੀ, ਕਹਿਣ ਦੀ ਕੋਸ਼ਿਸ਼ ਕਰਦਾ ਹੁੰਨਾ ਕਿ ਜੇ ਅਸੀਂ ਪੜ੍ਹ ਲਿਖ ਜਾਵਾਂਗੇ ਨਾ, ਸਾਡੇ ਮਾਪਿਓ ਨੇ ਯਾਰ ਸਾਰੀ ਉਮਰ ਨਰੇਗਾ ਵਾਲੇ ਬੱਠਲ ਤਾਂ ਨਹੀਂ ਢੋਈ ਜਾਣੇ। ਜੇ ਅਸੀਂ ਪੜ੍ਹ ਲਿਖ ਕੇ ਕਿਸੇ ਕੰਮ ਤੇ ਲੱਗ ਜਾਂਗੇ, ਅਸੀਂ ਉਹਨਾਂ ਦੀ ਤਕਦੀਰ ਬਦਲ ਕੇ ਰੱਖ ਦਾਂਗੇ। ਸੋ ਤੁਹਾਨੂੰ ਇਸ ਗੱਲ ਤੇ ਬੜਾ ਸੁਚੇਤ ਹੋਣਾ ਪਊਗਾ, ਜਿੰਨੇ ਮੇਰੇ ਸਤਿਕਾਰਯੋਗ ਨੌਜਵਾਨ ਵੀਰ ਬੈਠੇ ਨੇ। ਪੜ੍ਹੋ, ਜੇ ਪੜ੍ਹੋਗੇ, ਭੀਮ ਰਾਓ ਅੰਬੇਡਕਰ ਦਾ ਨਾਮ ਸੁਣਿਆ ਜੀ? ਕਿਉਂ ਮੁੰਡਿਓ ਸੁਣਿਆ? ਬੋਲ ਪਾ ਯਾਰ, ਐਂ ਤਾਂ ਨਾ ਕਰ, ਗੁੱਸਾ ਹੀ ਖਾ ਗਿਆ। ਭੀਮ ਰਾਓ ਅੰਬੇਡਕਰ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਜਿਹੜੀ ਸਿੱਖਿਆ ਨਾ, ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਂਦਾ ਉਹ ਦਹਾੜਨ ਲੱਗ ਜਾਂਦਾ ਹੈ ਸ਼ੇਰ ਵਾਂਗੂ। ਸੋ ਸਿੱਖਿਆ ਨੂੰ ਗਲ ਨਾਲ ਲਾ ਲਓ, ਪੜ੍ਹਾਈ ਵੱਲ ਧਿਆਨ ਦਿਓ, ਨੌਕਰੀ ਨਾ ਵੀ ਲੱਗੋਗੇ ਕੋਈ ਐਸਾ ਰੁਜ਼ਗਾਰ ਖੜਾ ਕਰ ਲਓਗੇ, ਪਿੰਡ ਦਾ ਵੀ ਨਾਮ ਰੋਸ਼ਨ ਕਰੋਗੇ, ਦੋ ਚਾਰ ਪਰਿਵਾਰਾਂ ਨੂੰ ਰੁਜ਼ਗਾਰ ਵੀ ਦੇ ਕੇ ਜਾਓਗੇ। ਉਦਾਹਰਨ ਅੱਜ ਸਾਡੇ ਦੋ ਵੀਰ, ਬਾਈ ਜਗਮੀਤ, ਬਾਈ ਸਾਡੇ ਖੰਨਾ ਸਾਹਿਬ ਕਿੱਧਰ ਹੈ? ਆ ਖੰਨਾ ਸਾਹਿਬ ਦਾ ਮਾਈਕ ਤਾਂ ਖੜਾ, ਖੰਨਾ ਸਾਹਿਬ ਹੈ ਨਹੀਂ। ਇਹ ਦੋ ਵੀਰਾਂ ਨੇ ਵੇਖੋ ਆਪਦੇ ਸਕਿੱਲ, ਆਪਦੇ 'ਚ ਕੋਈ ਕਲਾ ਸੀ ਤਾਂ ਅੱਜ ਇਹ ਸੋਹਣਾ ਸਿਸਟਮ ਆਪਦਾ ਚਲਾਈ ਖੜੇ ਆ। ਸੋ ਸਾਨੂੰ ਕਿਤੇ ਨਾ ਕਿਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਦਿਸ਼ਾ ਦੇਖਣੀ ਪੈਣੀ ਹੈ, ਤਾਂ ਹੀ ਜਾ ਕੇ ਜ਼ਿੰਦਗੀ ਕੱਟੀ ਜਾਣੀ ਹੈ, ਨਹੀਂ ਤਾਂ ਇਹ ਭੱਜਣ ਵਾਲੇ ਰਾਹ ਹੁੰਦੇ ਆ। ਨਸ਼ਾ ਕਰਨਾ ਬਹੁਤ ਸੌਖਾ ਹੈ, ਦੇਸ਼ ਛੱਡ ਕੇ ਜਾਣਾ ਬਹੁਤ ਸੌਖਾ ਹੈ, ਇੱਥੇ ਰਹਿ ਕੇ ਆਪਦੇ ਆਪ ਨੂੰ ਸਾਬਤ ਕਰਨਾ, ਕੁਛ ਕੰਮ ਕਰਨਾ ਉਹ ਬਹੁਤ ਔਖਾ ਹੈ ਤੇ ਉਹਦੇ ਵਾਸਤੇ ਬੜੇ ਜਿਗਰੇ ਦੀ ਲੋੜ ਹੈ। ਤੇ ਮੈਨੂੰ ਉਮੀਦ ਹੈ, ਕਿਉਂਕਿ ਮੈਂ ਇਹਨਾਂ ਪਿੰਡਾਂ ਦਾ ਹੀ ਰਹਿਣ ਵਾਲਾ, ਸਾਡੇ ਇਹਨਾਂ ਪਿੰਡਾਂ ਦੇ ਲੋਕ ਐਡੇ ਬੇਹਿੰਮਤੇ ਤਾਂ ਨਹੀਂ ਗੇ। ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਆ, ਆਪਣੇ ਸਾਹਮਣੇ ਉਦਾਹਰਨਾਂ ਪਈਆਂ ਨੇ ਇਹਨਾਂ ਹੀ ਪਿੰਡਾਂ ਦੀਆਂ। ਅਸੀਂ ਚੜ੍ਹਦੀ ਕਲਾ 'ਚ ਰਹਿਣ ਵਾਲੀ ਕੌਮ ਆ, ਅਸੀਂ ਢਹਿੰਦੀ ਗੱਲ ਨਹੀਂ ਕਰਨੀ। ਤੇ ਆ ਜਿਹੜਾ ਨਸ਼ੇ ਨੁਸ਼ੇ ਵਾਲਾ ਕੋਹੜ ਜਿਹਾ ਚਿੰਬੜਿਆ ਹੋਇਆ, ਇਹਨੂੰ ਅਸੀਂ ਛੇਤੀ ਆਪਦੇ ਮਗਰੋਂ ਲਾਹ ਸਿੱਟਾਂਗੇ, ਮੇਰਾ ਯਕੀਨ ਮੰਨਿਓ। ਬਾਕੀ ਦੂਜੀ ਗੱਲ, ਕੁਝ ਚੀਜ਼ਾਂ ਜਿਹੜੀ ਸਰਕਾਰ ਕਰ ਰਹੀ ਹੈ, ਐਮਐਲਏ ਸਾਹਿਬ ਉਹਦਾ ਵਿਸਥਾਰ ਸਹਿਤ ਤੁਹਾਨੂੰ ਦੱਸਣਗੇ। ਆਪਣੇ ਹਲਕੇ 'ਚ ਜੀ ਚਾਲੀ ਵੱਡੇ ਸਟੇਡੀਅਮ ਬਣਨੇ ਆ, ਤਕਰੀਬਨ ਅਠਾਰਾਂ ਕਰੋੜ ਦੀ ਲਾਗਤ ਹੈ। ਦੇਖੋ, ਜੇ ਨੌਜਵਾਨਾਂ ਨੂੰ ਨਸ਼ੇ 'ਚੋਂ ਕੱਢਣਾ ਹੈ ਜੇ ਅਸੀਂ ਇਹ ਚਾਹੁੰਦੇ ਹਾਂ ਕਿ ਮੁੰਡੇ ਨਸ਼ੇ ਵੱਲ ਨਾ ਜਾਣ, ਜਵਾਨੀ 'ਚ ਜੋਸ਼ ਬੜਾ ਹੁੰਦਾ ਹੈ, ਕੁਛ ਨਾ ਕੁਛ ਤਾਂ ਕਰਨਗੇ ਨਾ, ਤਾਂ ਫਿਰ ਉਹਨਾਂ ਦਾ ਜੋਸ਼ ਲਾਵਾਂਗੇ ਕਿਹੜੇ ਪਾਸੇ? ਉਹ ਖੇਡਾਂ ਵਾਲੇ ਪਾਸੇ ਲਾਉਣਾ, ਉਹ ਪੜ੍ਹਾਈ ਵਾਲੇ ਪਾਸੇ ਲਾਉਣਾ। ਤੇ ਸਿਰਫ ਜਵਾਨਾਂ ਦਾ ਹੀ ਖਿਆਲ ਨਹੀਂ ਰੱਖਣਾ, ਨਸਲਾਂ ਦਾ ਹੀ ਖਿਆਲ ਨਹੀਂ ਰੱਖਣਾ। ਆ ਜਿੰਨੇ ਜ਼ਿਮੀਂਦਾਰ ਭਰਾ ਬੈਠੇ ਨੇ, ਵੈਸੇ ਆਪਾਂ ਸਾਰੇ ਹੀ ਜ਼ਿਮੀਂਦਾਰੇ ਨਾਲ ਜੁੜੇ ਆ। ਜੇ ਕੋਈ ਵਾਹੀ ਨਹੀਂ ਕਰਦਾ ਤਾਂ ਕੋਈ ਮਜ਼ਦੂਰੀ ਕਰਦਾ, ਕੋਈ ਠੇਕੇ ਤੇ ਕੰਮ ਕਰਦਾ, ਕੋਈ ਠੇਕੇ ਤੇ ਲੈ ਕੇ ਪੈਲੀ ਵਾਹੁੰਦਾ। ਜੁੜੇ ਆਪਾਂ ਪਿੰਡਾਂ ਵਾਲੇ ਸਾਰੇ ਜ਼ਮੀਨਾਂ ਨਾਲ ਆ। ਅੱਜ ਨਹਿਰੀ ਪਾਣੀ ਤੁਸੀਂ ਵੇਖ ਲਓ, ਨਹਿਰੀ ਪਾਣੀ ਜ਼ਮੀਨਾਂ ਨੂੰ ਘਿਓ ਵਾਂਗੂ ਲੱਗਦਾ ਹੈ। ਤੇ ਨਹਿਰੀ ਪਾਣੀ ਦੀ ਮੈਂ ਤਾਂ ਇਹ ਮੰਨਦਾ, ਖਾਸ ਕਰਕੇ ਆਪਣੀ ਨਹਿਰ, ਇਹਦੇ 'ਚ ਤਾਂ ਬੱਲੇ ਬੱਲੇ ਹੋਈ ਪਈ ਹੈ। ਹੋਈ ਹੈ ਕਿ ਨਹੀਂ ਜੀ? ਮੋਟਰਾਂ ਦਿਨੇ ਦਿਨੇ ਹੀ ਆਉਂਦੀਆਂ, ਅੱਗੇ ਵਾਂਗੂ ਤਾਂ ਨਹੀਂ। ਸੋ ਫਸਲਾਂ ਤੇ ਧਿਆਨ ਹੈ, ਨਸਲਾਂ ਤੇ ਧਿਆਨ ਆ। ਤੇ ਨਸਲ ਸਿਰਫ ਨੌਜਵਾਨ ਨਹੀਂ, ਪਰਮਾਤਮਾ ਨਾ ਕਰੇ ਜਦੋਂ ਬਜ਼ੁਰਗ ਅਵਸਥਾ 'ਚ ਨਾ ਜੀ ਕਿਸੇ ਪਰਿਵਾਰ ਤੇ ਬਿਮਾਰੀ ਦਾ ਬੋਝ ਪੈਂਦਾ ਹੈ, ਤਾਂ ਪਰਿਵਾਰਾਂ ਦੀਆਂ ਚੂਲਾਂ ਹਿੱਲ ਜਾਂਦੀਆਂ ਜੀ, ਇਲਾਜ ਕਰਾਉਂਦਿਆਂ ਦੀਆਂ, ਚੰਗੇ ਸਰਦੇ ਪੁੱਜਦੇ ਪਰਿਵਾਰਾਂ ਦੀਆਂ ਵੀ ਚੂਲਾਂ ਹਿੱਲ ਜਾਂਦੀਆਂ। ਸੋ ਅੱਜ ਤੁਹਾਡੀ ਸਰਕਾਰ ਹਰ ਜੀ ਵਾਸਤੇ ਦਸ ਲੱਖ ਰੁਪਏ ਦਾ ਬੀਮਾ ਲੈ ਕੇ ਆਈ ਹੈ, ਤਾਂ ਕਿ ਕੋਈ ਬਿਮਾਰ ਸ਼ਮਾਰ ਹੋਵੇ, ਕੋਈ ਬਿਮਾਰੀ ਠਮਾਰੀ ਹੋ ਜੇ, ਤੁਹਾਨੂੰ ਇਹ ਤਾਂ ਨਾ ਸੋਚਣਾ ਪਵੇ ਨਾ ਕਿ ਅਸੀਂ ਇਲਾਜ ਕਿੱਥੋਂ ਕਰਾਵਾਂਗੇ। ਸੋ ਇਹ ਜਿਹੜੀ ਅਗਾਂਹ ਵਧੂ ਸੋਚ ਹੁੰਦੀ ਹੈ, ਉਹਦੀਆਂ ਨਿਸ਼ਾਨੀਆਂ ਨੇ। ਤੁਹਾਡੀਆਂ ਫਸਲਾਂ ਬਾਰੇ, ਤੁਹਾਡੀਆਂ ਨਸਲਾਂ ਬਾਰੇ ਬੜੀ ਸੁਹਿਰਦਤਾ ਨਾਲ ਲੱਗੇ ਆ। ਬਾਕੀ ਜਿਹੜੇ ਹੋਰ ਕੰਮ ਨੇ ਉਹ ਐਮਐਲਏ ਸਾਹਿਬ ਤੁਹਾਨੂੰ ਦੱਸ ਦੇਣਗੇ। ਮੇਰੀਆਂ ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਿਓ। ਆ ਥੋੜੀ ਆਵਾਜ਼ ਨਹੀਂ ਸਹੀ ਆ ਰਹੀ, ਜੇ ਆਵਾਜ਼ ਸਹੀ ਆ ਰਹੀ ਹੁੰਦੀ ਤਾਂ ਤੁਹਾਨੂੰ ਸਵਾਦ ਵੀ ਵੱਧ ਆਉਣਾ ਸੀ ਤੇ ਮੈਂ ਦਸ ਮਿੰਟ ਵੱਧ ਹੋਰ ਲਾ ਦੇਣੇ ਸੀ। ਠੀਕ ਹੈ, ਕਿਉਂਕਿ ਕਾਰਨ ਇਹ ਹੁੰਦਾ ਜੀ, ਜਦੋਂ ਬੋਲਣ ਵਾਲੇ ਨੂੰ ਪਤਾ ਲੱਗ ਜਾਂਦਾ ਵੀ ਸਰੋਤਾ ਨਹੀਂ ਸੁਣ ਰਿਹਾ, ਤੇ ਜਦੋਂ ਸਰੋਤਾ ਨਾ ਸੁਣੇ ਤਾਂ ਫਿਰ ਵਕਤੇ ਨੇ ਵੀ ਕੀ ਲੈਣਾ ਜੀ। ਸੋ ਇੰਨੀਆਂ ਕੁ ਬੇਨਤੀਆਂ ਮੇਰੇ ਪ੍ਰਵਾਨ ਕਰਿਓ। ਤੁਸੀਂ ਵੱਡੇ ਹੋ, ਬਹੁਤ ਛੇਤੀ, ਕਿਉਂਕਿ ਨਾਲ ਲੱਗਵਾਂ ਪਿੰਡ ਹੈ, ਪਿੰਡ 'ਚ ਫੇਰ ਗੇੜਾ ਮਾਰਾਂਗੇ। ਇੱਕ ਨੌਜਵਾਨਾਂ ਦੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਰਪੰਚ ਸਾਹਿਬ, ਫੌਜੀ ਬਾਈ, ਫੌਜੀ ਜੀ, ਵਿਰਕ ਸਾਹਿਬ, ਇੱਕ ਆਪਾਂ ਕਮੇਟੀ ਬਣਾਉਣੀ ਹੈ। ਕੋਸ਼ਿਸ਼ ਕਰਾਂਗੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੰਗੇ ਨੌਜਵਾਨ, ਕੁਝ ਸੁਲਝੇ ਲੋਕ ਲੈ ਕੇ ਆਪਾਂ ਕਮੇਟੀ ਜ਼ਰੂਰ ਬਣਾਈਏ, ਤਾਂ ਕਿ ਪਿੰਡ ਦਾ ਜਿਹੜਾ ਅਗਾਂਹ ਵਾਲਾ ਕੰਮ ਹੈ, ਯਕੀਨ ਮੰਨਿਓ ਅਸੀਂ ਸਾਰੇ, ਮੈਂ ਸਾਲ ਕੁ ਹੋਇਆ ਪਾਰਟੀ ਜੁਆਇਨ ਕੀਤੀ ਨੂੰ, ਮੈਂ ਪੁਰਾਣਾ ਨਹੀਂਗਾ, ਪਰ ਜਿਹੜੀ ਇਹ ਨੌਜਵਾਨਾਂ ਦੀ ਟੀਮ ਆ ਨਾ, ਇਹਨਾਂ 'ਚ ਕੰਮ ਕਰਨ ਦਾ ਜਜ਼ਬਾ ਬਹੁਤ ਹੈ। ਤੁਸੀਂ ਸਾਨੂੰ ਸਮਾਂ ਦਿੱਤਾ, ਹਜੇ ਅਸੀਂ ਤੁਹਾਨੂੰ ਕਰਕੇ ਵਿਖਾਵਾਂਗੇ, ਅਸੀਂ ਇਕੱਲੀਆਂ ਗੱਲਾਂ ਨਹੀਂ ਕਰਦੇ। ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਜੇ ਕੋਈ ਵੱਧ ਘੱਟ ਗੱਲ ਕਹੀ ਗਈ ਹੋਵੇ ਤਾਂ ਖਿਮਾ ਦਾ ਜਾਚਕ ਹਾਂ ਜੀ, ਤੁਹਾਡਾ ਬੱਚਾ, ਤੁਹਾਡਾ ਭਰਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਕ ਹੋਰ ਅਖੀਰਲੀ ਗੱਲ, ਜੇ ਤੁਹਾਨੂੰ ਲੱਗਦਾ ਕਿ ਆਪਾਂ ਕੋਈ ਸੱਚੀ ਫਰਕ ਲੈ ਆਵਾਂਗੇ ਤਾਂ ਇੱਕ ਜੈਕਾਰਾ ਲਾ ਦਈਏ ਜੀ। ਸਰਪੰਚ ਸਾਹਿਬ, ਦੋਵੇਂ ਹੱਥ ਆਪਾਂ ਤਾਂਹ ਕਰਕੇ ਇੱਕ ਜੈਕਾਰਾ ਲਾਉਣਾ, ਠੀਕ ਹੈ ਜੀ? ਤੇ ਲਾਉਣਾ ਜੋਸ਼ ਨਾਲ ਯਾਰ, ਐ ਨਹੀਂ, ਠੀਕ ਹੈ? ਚਲੋ ਜੀ, ਬੋਲੇ ਸੋ ਨਿਹਾਲ।